ਡੇਰਾ ਬਾਬਾ ਨਾਨਕ ਉਪ ਚੋਣ ਨੂੰ ਲੈ ਕੇ ਜਿੱਥੇ ਕਈ ਪਿੰਡਾਂ ਦੇ ਵਿੱਚ ਸਿਆਸੀ ਲੀਡਰਾਂ ਤੇ ਵਰਕਰਾਂ ਦੇ ਵਿੱਚ ਆਪਸੀ ਟਕਰਾਵ ਦੀਆਂ ਖਬਰਾਂ ਆਉਂਦੀਆਂ ਹਨ, ਉੱਥੇ ਹੀ ਇੱਕ ਅਜਿਹਾ ਪਿੰਡ ਹੈ ਜਿਸ ਦੇ ਸਮੁੱਚੇ ਪੰਜਾਬ ਦੇ ਪਿੰਡਾਂ ਦੇ ਲਈ ਚੋਣਾਂ ਮੌਕੇ ਇੱਕ ਵੱਖਰੀ ਹੀ ਮਿਸਾਲ ਪੇਸ਼ ਕਰ ਦਿੱਤੀ ਹੈ। ਇਹ ਪਿੰਡ ਹੈ ਡੇਰਾ ਬਾਬਾ ਨਾਨਕ ਹਲਕੇ ਦਾ ਪਿੰਡ ਸਹਾਰੀ, ਜਿੱਥੋਂ ਦੇ ਆਮ ਆਦਮੀ ਦੇ ਕਾਂਗਰਸ ਪਾਰਟੀ ਦੇ ਵਰਕਰਾਂ ਅਤੇ ਲੀਡਰਾਂ ਵੱਲੋਂ ਬੂਥ ਤਾਂ ਕੁਝ ਦੂਰੀ ਤੇ ਲਗਾਏ ਗਏ ਸਨ, ਪਰ ਗੱਲਬਾਤ ਦੌਰਾਨ ਦੋਨਾਂ ਬੂਥ ਅਲੱਗ-ਅਲੱਗ ਲੱਗੇ ਹੋਏ ਹਨ। ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਸਾਰੇ ਪਿੰਡ ਵਾਸੀ ਇੱਕ ਹਾਂ ਤੇ ਸਾਡਾ ਦਿਲ ਵੀ ਇੱਕ ਹੈ। ਅਸੀਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਚੋਣਾਂ ਮੁੱਕਣ ਤੋਂ ਬਾਅਦ ਰਹਾਂਗੇ। ਇੱਕ ਰਿਟਾਇਰਡ ਪੁਲਿਸ ਇੰਸਪੈਕਟਰ ਨੇ ਕਿਹਾ ਕਿ ਜੇਕਰ ਉਹਨਾਂ ਦੇ ਪਿੰਡ ਦੀ ਤਰ੍ਹਾਂ ਸਮੁੱਚੇ ਪੰਜਾਬ ਦੇ ਪਿੰਡਾਂ ਦੇ ਲੋਕ ਸਮਝਦਾਰ ਹੋ ਜਾਣ ਤਾਂ ਪੰਜਾਬ ਬਹੁਤ ਤਰੱਕੀ ਕਰ ਸਕਦਾ ਹੈ।
ਪਿੰਡ ਸਹਾਰੀ ਦਾ ਸਰਪੰਚ ਗੁਰਸ਼ਰਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਜਿਮਨੀ ਚੋਣ ਹੋ ਰਹੀ ਆ, ਬਹੁਤ ਹੀ ਵਧੀਆ ਸੁਚੱਜੇ ਤਰੀਕੇ ਨਾਲ ਜਿਹੜੀ ਉਹ ਚੱਲ ਰਹੀ ਆ। ਸਾਡੇ ਨਗਰ ਦਾ ਬਹੁਤ ਵਧੀਆ ਸ਼ਾਂਤਮਈ ਮਾਹੌਲ ਦੇ ਨਾਲ ਵੋਟਾਂ ਜਿਹੜੀਆਂ ਉਹ ਪੈ ਰਹੀਆਂ ਨੇ। ਕਰੀਬ ਕਾਫੀ ਵੋਟਾਂ ਪੈ ਵੀ ਚੁੱਕੀਆਂ ਨੇ, ਧੀਰੇ ਧੀਰੇ ਪੈਣ ਡੀਆਂ ਨੇ। ਮੌਜੂਦਾ ਸਰਕਾਰ ਦੀ ਸਾਨੂੰ ਹਾਲਾਤ ਜਿਹੜੇ ਨੇ, ਸਾਨੂੰ ਆਪਣੇ ਪਿੰਡ ਤੋਂ ਨਜ਼ਰ ਆਉਂਦੇ ਨੇ ਕਿ ਪਾਰਟੀ ਜਿਹੜੀ ਆ ਆਮ ਆਪ- ਆਮ ਆਦਮੀ ਪਾਰਟੀ ਜਿਹੜੀ ਉਹ ਸੀਟ ਜਿਹੜੀ ਉਹ ਲੈ ਕੇ ਜਿੱਤੇਗੀ।
ਮੇਰਾ ਨਾਮ ਬਖਤਾਵਰ ਸਿੰਘ ਆ ਜੀ, ਪਿੰਡ ਸਹਾਰੀ। ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਵਾ। ਬੂਥ ਲੇਕਿਨ ਅਲੱਗ-ਅਲੱਗ ਵਾ, ਪਰ ਆਪੋ ਜਿਹੀ ਭਾਈਚਾਰਕ ਸਾਂਝ ਦੇ ਤੌਰ ਤੇ ਆਪਾਂ ਬੈਠੇ ਆ ਸਾਰੇ। ਕੋਈ ਲੜਾਈ ਝਗੜਾ ਨਹੀਂ, ਕੋਈ ਕਿੱਚੋਤਾਣ ਨਹੀਂ ਤੇ ਬਹੁਤ ਵਧੀਆ ਮਾਹੌਲ ਚੱਲ ਰਿਹਾ। ਅਸੀਂ ਦੇਖ ਲਾਂਗੇ ਵੀ ਆਪੋ ਆਪੋ ਜਿਹੜੀ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਚਾਹੀਦੀ ਆ। ਵੋਟਾਂ ਤੇ ਇੱਕ ਜਿੱਥੇ ਤੇ ਇਹਦਾ ਹੱਕ ਵਾ, ਇੱਕ ਹੱਕ ਦਿੱਤਾ ਇਹਨਾਂ ਨੂੰ, ਉਹ ਜਿੱਥੇ ਜੀ ਕਰਦਾ ਆਪਣੀ ਉਹਦੀ ਚੋਣ ਦੀ ਜਿਹੜੀ ਆ ਉਹ ਵਰਤੋਂ ਕਰ ਸਕਦਾ।
Sir, B J P.
ਮੇਰਾ ਨਾਮ ਕਸ਼ਮੀਰ ਸਿੰਘ ਆ, ਮੈਂ ਇੰਸਪੈਕਟਰ ਰਿਟਾਇਰ ਆਪਣਾ ਪੰਜਾਬ ਪੁਲਿਸ। ਪਿੰਡ ਦੇ ਮਾਹੌਲ ਬਹੁਤ ਵਧੀਆ ਵਾ। ਸਾਡੇ ਪਿੰਡ ਦਾ ਜਿਹੜਾ ਮਾਹੌਲ ਆ, ਇਹਦਾ ਮਾਹੌਲ ਕਿਤੇ ਸਾਰੇ ਪੰਜਾਬ 'ਚ ਹੋਵੇ ਤੇ ਸ਼ਾਂਤੀ ਵਰਸੀ, ਪੰਜਾਬ ਵੀ ਤਰੱਕੀ ਕਰੇ ਤੇ ਕੋਈ ਲਾਅ ਲਾਅ ਆਰਡਰ ਦੀ ਕੋਈ ਇਹੋ ਜਿਹੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿੱਥੇ ਮਤਲਬ ਆਪ ਹੀ ਆਪਣੇ ਹਰ ਬੰਦਾ ਡਿਸਟਰਬ, ਉਹ ਇਹੋ ਜਿਹੀ ਗੱਲ ਕੋਈ।